ਬਸ ਮਸਲਾ ਪਾਣੀ ਦਾ ਹੈ, ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਕਿਸੇ ਲੱਖੇ ਨਾਲ ਸੰਬੰਧ ਨਹੀਂ, ਕਿਸੇ ਨਵਤੋਜ ਮਾਨ ਨਾਲ ਸੰਬੰਧ ਨਹੀਂ। ਸਾਡਾ ਸੰਬੰਧ ਹੈ ਪਾਣੀ ਦੇ ਮਸਲੇ ਤੇ ਆਏ ਆ। ਪਾਣੀ ਜਿਹੜੇ ਦੇ ਵਿੱਚ ਫਿਰ ਕੰਮ ਕਰ ਰਹੇ ਆ, ਉਹਨਾਂ ਨੇ ਹੀ ਪੀਣਾ ਹੈ, ਉਹ ਪ੍ਰਵਾਸੀ ਹੈ। ਇੱਥੇ ਮਸਲਾ ਬਣਾ ਰੱਖਿਆ ਪ੍ਰਵਾਸੀ ਤੇ ਪੰਜਾਬ ਦਾ। ਪ੍ਰਵਾਸੀ ਤੇ ਪੰਜਾਬ ਦਾ ਮਸਲਾ ਨਹੀਂ, ਮਸਲਾ ਪਾਣੀਆਂ ਦਾ ਜੀ। ਕੀ ਕਹਿਣਾ ਜੀ, ਹਾਲਾਤ ਦੇਖ ਲਓ ਤੁਸੀਂ, ਕਿੰਨੀ ਪੁਲਿਸ ਲਾ ਰੱਖੀ ਹੈ, ਧੱਕਾ ਹੋ ਰਿਹਾ ਜੀ, ਸ਼ਰੇਆਮ ਧੱਕਾ ਹੋ ਰਿਹਾ। ਪਾਣੀ ਤੁਸੀਂ ਵੀ ਪੀਣਾ ਹੈ, ਪਾਣੀ ਅਸੀਂ ਵੀ ਪੀਣਾ ਹੈ, ਪਾਣੀ ਸਾਡੇ ਆਉਣ ਵਾਲੇ ਬੱਚਿਆਂ ਨੇ ਵੀ ਪੀਣਾ ਹੈ। ਪੇਟ ਦੇ ਵਿੱਚ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ ਇਸ ਟਾਈਮ। ਰਾਜਸਥਾਨ ਦੇ ਵਿੱਚ ਹੋਇਆ ਇੱਕ ਬੱਚੇ ਨੂੰ ਜਨਮ ਲੈਣ ਦਾ ਕੈਂਸਰ ਆ। ਪਾਣੀ ਸਾਡਾ ਗੰਦਾ ਕਰ ਰਿਹਾ, ਸਤਲੁਜ ਦੇ ਵਿੱਚ ਜਾ ਰਿਹਾ, ਅਸੀਂ ਪੀ ਰਹੇ ਹਾਂ, ਸਾਡੇ ਬੱਚੇ ਬਿਮਾਰ ਹੋਏ ਆ। ਆਉਣ ਵਾਲੀ ਪੀੜ੍ਹੀ ਸਾਡੀ ਖਤਮ ਆ। ਪਾਣੀ ਨੇ ਖਤਮ ਕਰ ਦੇਣਾ, ਕੁਛ ਨਸ਼ੇ ਨਾਲ ਖਤਮ ਕਰਤੀ, ਕੁਛ ਪਾਣੀ ਨਾਲ ਕਰਤੀ, ਕੁਛ ਬਾਹਰ ਗਈ। ਚਲੋ ਕਈ ਗੁਣਾ, 100 ਗੁਣਾ ਅੱਗੇ ਟੱਪ ਗਿਆ ਇਹ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਕੁਛ ਨਹੀਂ ਕਰ ਰਹੇ। ਜਿਹੜੇ ਇੱਥੇ ਆ ਕੇ ਖੁਦ ਬੋਲਦੇ ਰਹੇ ਹੈ ਕਾਲਾ ਪਾਣੀ ਕਾਲਾ ਪਾਣੀ, ਮਰ ਗਏ ਓਏ, ਹਾਏ ਓਏ, ਆਹ ਓਏ, ਉਹ ਅੱਜ ਖੁਦ ਸਾਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ। ਬੰਦ ਹੋਣਾ ਚਾਹੀਦਾ ਜੀ, ਬਸ ਹੋਰ ਕੀ ਕਹਿਣਾ, ਬੰਦ ਲੱਗਣਾ ਚਾਹੀਦਾ। ਹਾਂਜੀ, ਨਾ ਕੋਈ ਹੱਲ ਕਰਨਾ, ਡਿਸਚਾਰਜ ਕਰਨ, ਡਿਸਚਾਰਜ ਕਿੱਥੇ ਕਰਨਗੇ? ਧਰਤੀ 'ਚ ਵੀ ਨਹੀਂ ਹੋ ਸਕਦਾ, ਫਿਰ ਵੀ ਪਾਣੀ ਖਰਾਬ ਹੋਣਾ। ਕਿਆ ਕਰਨਗੇ? ਫੈਕਟਰੀ ਬੰਦ ਹੱਲ ਆ ਉਹਦਾ, ਕੋਈ ਹੱਲ ਨਹੀਂ।
ਕਾਲਾ ਪਾਣੀ ਮੋਰਚਾ ਵੱਲੋਂ ਲੋਕਾਂ ਨੂੰ ਵੇਰਕਾ ਮਿਲਕ ਪਲਾਂਟ ਦੇ ਬਾਹਰ ਇਕੱਠਾ ਹੋਣ ਦੀ ਗੱਲ ਆਖੀ ਗਈ ਸੀ, ਸੁਨੇਹਾ ਦਿੱਤਾ ਗਿਆ ਸੀ। ਫਿਲਹਾਲ 12 ਵਜੇ ਤੋਂ ਵੱਧ ਸਮਾਂ ਹੋ ਚੁੱਕਿਆ ਹੈ, ਹਾਲੇ ਤੱਕ ਲੱਖਾ ਸਿਧਾਨਾ ਜਾਂ ਅਮਿਤੋਜ ਮਾਨ ਜਾਂ ਉਹਨਾਂ ਦੀ ਟੀਮ ਦੇ ਲੋਕ ਜਿਹੜੇ ਨੇ ਉਹ ਇੱਥੇ ਨਹੀਂ ਪਹੁੰਚੇ, ਲੇਕਿਨ ਕੁਝ ਲੋਕ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਿਹੰਗ ਸਿੱਖ ਸਾਡੇ ਨਾਲ ਨੇ। ਤੁਸੀਂ ਭਾਜੀ ਕੀ ਨਾਂ ਜੀ ਆਪਣਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਹਰਬੰਸ ਸਿੰਘ ਜੀ, ਸਿੰਘ ਬਠਿੰਡੇ ਤੋਂ ਆਏ ਜੀ।
ਵਾਹਿਗੁਰੂ ਜੀ, ਕਿੱਥੋਂ ਆਏ ਹੋ? ਅੱਛਾ, ਕਾਲੇ ਪਾਣੀ ਮੋਰਚੇ ਦੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ, ਕੀ ਹਾਲਾਤ ਦੇਖ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਕੀ ਕਹਿਣਾ ਜੀ, ਹਾਲਾਤ ਦੇਖ ਲਓ ਤੁਸੀਂ, ਕਿੰਨੀ ਪੁਲਿਸ ਲਾ ਰੱਖੀ ਹੈ, ਧੱਕਾ ਹੋ ਰਿਹਾ ਜੀ, ਸ਼ਰੇਆਮ ਧੱਕਾ ਹੋ ਰਿਹਾ। ਪਾਣੀ ਤੁਸੀਂ ਵੀ ਪੀਣਾ ਹੈ, ਪਾਣੀ ਅਸੀਂ ਵੀ ਪੀਣਾ ਹੈ, ਪਾਣੀ ਸਾਡੇ ਆਉਣ ਵਾਲੇ ਬੱਚਿਆਂ ਨੇ ਵੀ ਪੀਣਾ ਹੈ। ਪੇਟ ਦੇ ਵਿੱਚ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ ਇਸ ਟਾਈਮ। ਰਾਜਸਥਾਨ ਦੇ ਵਿੱਚ ਹੋਇਆ ਇੱਕ ਬੱਚੇ ਨੂੰ ਜਨਮ ਲੈਣ ਦਾ ਕੈਂਸਰ ਆ। ਹਾਂਜੀ, ਬਸ ਮਸਲਾ ਪਾਣੀ ਦਾ ਹੈ, ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਕਿਸੇ ਲੱਖੇ ਨਾਲ ਸੰਬੰਧ ਨਹੀਂ, ਕਿਸੇ ਨਵਤੋਜ ਮਾਨ ਨਾਲ ਸੰਬੰਧ ਨਹੀਂ। ਸਾਡਾ ਸੰਬੰਧ ਹੈ ਪਾਣੀ ਦੇ ਮਸਲੇ ਤੇ ਆਏ ਆ। ਪਾਣੀ ਜਿਹੜੇ ਦੇ ਵਿੱਚ ਫਿਰ ਕੰਮ ਕਰ ਰਹੇ ਆ, ਉਹਨਾਂ ਨੇ ਹੀ ਪੀਣਾ ਹੈ, ਉਹ ਪ੍ਰਵਾਸੀ ਹੈ। ਇੱਥੇ ਮਸਲਾ ਬਣਾ ਰੱਖਿਆ ਪ੍ਰਵਾਸੀ ਤੇ ਪੰਜਾਬ ਦਾ। ਪ੍ਰਵਾਸੀ ਤੇ ਪੰਜਾਬ ਦਾ ਮਸਲਾ ਨਹੀਂ, ਮਸਲਾ ਪਾਣੀਆਂ ਦਾ ਜੀ। ਪਾਣੀ ਸਾਡਾ ਗੰਦਾ ਕਰ ਰਿਹਾ, ਸਤਲੁਜ ਦੇ ਵਿੱਚ ਜਾ ਰਿਹਾ, ਅਸੀਂ ਪੀ ਰਹੇ ਹਾਂ, ਸਾਡੇ ਬੱਚੇ ਬਿਮਾਰ ਹੋਏ ਆ। ਆਉਣ ਵਾਲੀ ਪੀੜ੍ਹੀ ਸਾਡੀ ਖਤਮ ਆ। ਪਾਣੀ ਨੇ ਖਤਮ ਕਰ ਦੇਣਾ, ਕੁਛ ਨਸ਼ੇ ਨਾਲ ਖਤਮ ਕਰਤੀ, ਕੁਛ ਪਾਣੀ ਨਾਲ ਕਰਤੀ, ਕੁਛ ਬਾਹਰ ਗਈ। ਚਲੋ ਇੱਥੇ ਸਾਡੇ ਵਰਗੇ ਰਹਿ ਗਏ।
ਤੁਸੀਂ ਪਾਣੀ ਦੀ ਗੱਲ ਚੁੱਕੀ, ਸਾਫ਼ ਪਾਣੀ ਦੀ ਗੱਲ ਚੁੱਕੀ, ਤੁਹਾਨੂੰ ਅੱਜ ਤੁਸੀਂ ਇੱਥੇ ਪਹੁੰਚੇ ਤੇ ਤੁਹਾਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿੱਤਾ ਗਿਆ, ਕੀ ਕੀ ਧੱਕਾ ਮੰਨਦੇ ਹੋ, ਕੀ ਮੰਨਦੇ?
ਹਾਂ, ਹਾਂਜੀ ਹਾਂਜੀ ਹਾਂਜੀ, ਧੱਕਾ ਹੀ, ਸ਼ਰੇਆਮ ਧੱਕਾ। ਚਲੋ ਬਾਬਾ ਜੀ ਗੱਡੀ 'ਚ ਬੈਠੋ, ਬਾਬੇ ਨੇ ਕੀ ਕਰਿਆ? ਬਾਬਾ ਹੱਕ ਸੱਚ ਹੀ ਲੜਾਈ ਲੜਨਾ ਹੈ, ਵਿੰਡੋ ਚੱਲ ਕੇ ਆਏ ਹਾਂ ਅਸੀਂ, ਸਾਡੀ ਇੱਜ਼ਤ ਕਰੋ ਯਾਰ।
ਇੱਜ਼ਤ ਕਰੋ। ਹਾਂਜੀ, ਤੁਸੀਂ ਆਏ ਹੋ, ਸਹੀ ਗੱਲ ਹੈ, ਚਲੋ ਠੀਕ ਹੈ, ਸ਼ਾਂਤਮਈ ਢੰਗ ਨਾਲ ਸ਼ਾਂਤਮਈ ਹੈ, ਕਿਹੜਾ ਕੋਈ ਰੌਲਾ ਪੈ ਰਿਹਾ ਜਾਂ ਕੋਈ ਡਾਂਗਾ ਸੁੱਟੀ ਹੋ ਰਹੀ ਹੈ, ਉੱਥੇ ਮੰਨਦੇ ਅਰੈਸਟ ਕਰੋ। ਇੱਥੇ ਅਰੈਸਟ ਕਾ ਬੰਦਾ ਤੁਰਿਆ ਜਾਂਦਾ, ਫੜ ਕੇ ਚਲੋ ਜੀ ਗੱਡੀ 'ਚ ਬੈਠੋ, ਇਹ ਕੀ ਮਤਲਬ ਹੋਇਆ? ਇਹ ਕਿਸੇ ਕੋਈ ਕਾਨੂੰਨ ਨਹੀਂ ਕਹਿੰਦਾ।
ਮਤਲਬ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦੇ, ਇਹ ਕਹਿਣਾ ਚਾਹੋਗੇ?
ਹਾਂ, ਆਪਣੀ ਆਵਾਜ਼ ਵੀ ਨਹੀਂ ਚੱਕ ਸਕਦੇ। ਦੁਬਾਰਾ ਇਹ ਹੈ ਜੀ, ਸਰਕਾਰ ਬੇਅੰਤ ਨੂੰ ਕਈ ਗੁਣਾ 100 ਗੁਣਾ ਅੱਗੇ ਟੱਪ ਗਿਆ ਇਹ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਕੁਛ ਨਹੀਂ ਕਰ ਰਹੇ। ਜਿਹੜੇ ਇੱਥੇ ਆ ਕੇ ਖੁਦ ਬੋਲਦੇ ਰਹੇ ਹੈ ਕਾਲਾ ਪਾਣੀ ਕਾਲਾ ਪਾਣੀ, ਮਰ ਗਏ ਓਏ, ਹਾਏ ਓਏ, ਆਹ ਓਏ, ਉਹ ਅੱਜ ਖੁਦ ਸਾਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ। ਪੂਰੇ ਪੰਜਾਬ ਨੂੰ ਪੰਜਾਬ ਸਰਕਾਰ ਰਲ ਕੇ ਤੇ ਸੈਂਟਰ ਨਹੀਂ ਮੈਂ ਕਹਿ ਸਕਦਾ, ਦਿੱਲੀ ਰਲ ਕੇ ਪੂਰੇ ਪੰਜਾਬ ਨੂੰ ਖਤਮ ਕਰ ਰਹੀ ਹੈ।
ਤੇ ਕੀ ਹੋਣਾ ਚਾਹੀਦਾ? ਪਾਣੀ ਜਿਹੜਾ ਗੰਦਲਾ ਹੋ ਰਿਹਾ, ਜ਼ਹਿਰੀਲਾ ਹੋ ਰਿਹਾ ਹੈ, ਕਿਹਾ ਜਾ ਰਿਹਾ ਕਿ ਫੈਕਟਰੀ ਵਾਲੇ ਜਿਹੜੇ ਖਾਸ ਤੌਰ ਤੇ ਡਾਈਂਗ ਵਾਲੇ ਇੰਡਸਟਰੀ ਹੈ, ਉਸ ਨੂੰ ਕਿਹਾ ਜਾ ਰਿਹਾ ਕਿ ਉਸ ਦਾ ਜ਼ਹਿਰੀਲਾ ਪਾਣੀ ਜੋ ਹੈ ਇਸ ਪਾਣੀ ਨੂੰ ਗੰਦਾ ਕਰ ਰਿਹਾ, ਕਿਉਂਕਿ ਇਹ ਸਤਲੁਜ ਵਿੱਚ ਜਾਂਦਾ ਹੈ, ਪੂਰੇ ਪੰਜਾਬ ਵਿੱਚ ਜਾਂਦਾ, ਤਾਂ ਬਿਮਾਰੀਆਂ ਲਗਾਤਾਰ ਫੈਲ ਰਹੀਆਂ।
ਬੰਦ ਹੋਣਾ ਚਾਹੀਦਾ ਜੀ, ਬਸ ਹੋਰ ਕੀ ਕਹਿਣਾ, ਬੰਦ ਲੱਗਣਾ ਚਾਹੀਦਾ। ਹਾਂਜੀ, ਜਾਂ ਕੋਈ ਹੱਲ ਕਰਨਾ, ਡਿਸਚਾਰਜ ਕਰਨ, ਡਿਸਚਾਰਜ ਕਿੱਥੇ ਕਰਨਗੇ? ਧਰਤੀ 'ਚ ਵੀ ਨਹੀਂ ਹੋ ਸਕਦਾ, ਫਿਰ ਵੀ ਪਾਣੀ ਖਰਾਬ ਹੋਣਾ। ਕਿਆ ਕਰਨਗੇ? ਫੈਕਟਰੀ ਬੰਦ ਹੱਲ ਆ ਉਹਦਾ, ਕੋਈ ਹੱਲ ਨਹੀਂ। ਹਾਂਜੀ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾਈਆਂ ਜਿਹੜਾ ਵੇਰਕਾ ਮਿਲਕ ਪਲਾਂਟ ਦੇ ਬਾਹਰ ਫਿਰੋਜ਼ਪੁਰ ਰੋਡ ਤੇ ਮੌਜੂਦ ਨੇ। ਇੱਥੇ ਜੋ ਵੀ ਲੋਕ ਪੰਜਾਬ ਭਰ ਤੋਂ ਜਿਹੜੇ ਲੋਕ ਆ ਰਹੇ ਸੀ ਇੱਥੇ, ਹਾਲਾਂਕਿ ਉਹਨਾਂ ਨੂੰ ਕਈਆਂ ਨੂੰ ਪਿੱਛੇ ਜੋ ਹੈ ਹਿਰਾਸਤ ਵਿੱਚ ਲੈ ਲਿੱਤਾ ਗਿਆ, ਜਾਂ ਜੋ ਇੱਥੇ ਆਏ ਨੇ ਜਿਨ੍ਹਾਂ ਨੂੰ ਲੱਗਦਾ ਕਿ ਇਹ ਵਿਰੋਧ ਕਰ ਸਕਦੇ ਨੇ ਜਾਂ ਪਾਣੀ ਕਾਲੇ ਪਾਣੀ ਦੀ ਆਵਾਜ਼ ਚੱਕ ਸਕਦੇ ਨੇ, ਉਹਨਾਂ ਨੂੰ ਜੋ ਹੈ ਪੁਲਿਸ ਵੱਲੋਂ ਧੱਕੇ ਦੇ ਨਾਲ ਜੋ ਹੈ ਹਿਰਾਸਤ ਵਿੱਚ ਲੈਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਕੁਛ ਨੂੰ ਜੋ ਹੈ ਹਿਰਾਸਤ ਵਿੱਚ ਲਿੱਤਾ ਗਿਆ। ਫਿਲਹਾਲ ਸਮਾਂ 12 ਵਜੇ ਦਾ ਸੀ। ਇੱਥੇ ਲੱਖਾ ਸਿਧਾਣਾ ਤੇ ਉਹਨਾਂ ਦੀ ਟੀਮ ਹਜੇ ਤੱਕ ਜਿਹੜੇ ਇੱਥੇ ਨਹੀਂ ਪਹੁੰਚੀ, ਪਹੁੰਚ ਪਾਉਂਦੀ ਹੈ ਜਾਂ ਨਹੀਂ ਪਹੁੰਚ ਪਾਉਂਦੀ ਉਸ ਬਾਰੇ ਵੀ ਤੁਹਾਨੂੰ ਅਵਗਤ ਕਰਾਵਾਂਗੇ, ਕਿਉਂਕਿ ਕੀ ਹਾਲਾਤ ਅੱਗੇ ਚੱਲ ਕੇ ਬਣਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤਦ ਤੱਕ ਜੁੜੇ ਰਹੋ ਸੁਰਖਾਬ ਤੇ ਰਹਿਮਤ ਟੀਵੀ ਨਾਲ।